ਮੈਂ ਜਗਜੀਤ ਸਿੰਘ ਬਸਤੀ ਨੰਬਰ 4 ਦਾ ਪੰਚਾਇਤ ਮੈਂਬਰ ਜੀ ਰਾਤ ਪੌਣੇ 11 ਵਜੇ ਤਾਂ ਤੋਂ ਡਰੋਨ ਆਏ ਦੋ ਤਿੰਨ ਇੱਕ ਡਰੋਨ ਦੇ ਕੇ ਪਟਾਕਾ ਪੈ ਕੇ ਬਹੁਤ ਵੱਡਾ ਸ਼ੀਸ਼ੇ ਹਿੱਲ ਗਏ ਮਕਾਨ ਹਿੱਲ ਗਏ ਉਸ ਦਾ ਕਰਕੇ ਪਟਾਕਾ ਪੈ ਕੇ ਇੱਕ ਸਾਡੇ ਘਰਾਂ ਦੇ ਕੋਲੇ ਇੱਥੇ ਸਿਰਫ 100 ਮੀਟਰ ਤੇ ਹੀ ਇੱਕ ਡਰੋਨ ਜਿਹਾ ਬੰਬ ਜਿਹਾ ਪੁਰਜਾ ਡਿੱਗਿਆ ਜੋ ਕਿ ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ ਪੁਲਿਸ ਆਈ ਤਾਂ ਉਦੋਂ ਬਾਅਦ ਬੰਬ ਵਾਲੇ ਆਏ ਬੰਬਾਂ ਵਾਲਿਆਂ ਨੇ ਉਹਨਾਂ ਨੇ ਚੈੱਕ ਕੀਤਾ ਉਹ ਕਹਿੰਦੇ ਬਹੁਤ ਵੱਡਾ ਖਤਰਨਾਕ ਸੀ ਜੇ ਪਟ ਜਾਂਦਾ ਪਰ ਰਾਸਤੇ ਵਿੱਚ ਹੀ ਦਾ ਪੜਾਕਾ ਪੈ ਗਿਆ ਬੰਦਾ। ਦੇਖੋ ਜੀ ਰਸਤੇ ਜੀ ਹੋ ਗਿਆ ਸੀ। ਰਾਸਤ ਉਹਨਾਂ ਦੇ ਕਹਿਣ ਮੁਤਾਬਕ ਰਾਸਤੇ ਵਿੱਚ ਹੀ ਹੋ ਗਿਆ ਸੀ ਕਿਤੇ ਜੀ। ਹਾਂ ਜੀ ਮਾਤਾ ਕੀ ਨਾਮ ਹੈਗਾ? ਸੁਖਦੇਵ ਦਾ। ਕਿਹੜਾ ਪਿੰਡ ਹੈ? ਆਈ ਬੀਟ ਤਲਾਈ। ਪਰ ਕੀ ਦੇਖਿਆ ਫਿਰ ਰਾਤ ਠੀਕ ਹੋ ਗਿਆ। ਬਸ ਉਹ ਹੀ ਆਉਂਦਾ ਦੇਖਿਆ ਜੀ ਜਦੋਂ ਅਸੀਂ ਸਾਰੇ ਬੱਚੇ ਵੀ ਡਰ ਕੇ ਸੀ ਵੀ ਡਰ ਗਏ ਤੇ ਐਂ ਅੱਗ ਨਿਕਲਦੀ ਜਦੋਂ ਅਸੀਂ ਆਖਾ ਵੀ ਸਾਡੇ ਵੀ ਘਰੇ ਹੀ ਨਿਕੂਗਾ ਸਾਨੂੰ ਥੋੜਾ ਹੀ ਰਿਹਾ ਘਰ ਦਾ ਤੇ ਹੱਲ ਲਗੇ ਮਕਾਨ ਅਸੀਂ ਅੰਦਰ ਪੈਸਾ ਦਾ ਵਾਧਾ ਉੱਠ ਕੇ ਬਾਹਰ ਆਏ। ਤੇ ਫੇਰ ਜਦੋਂ ਹੱਥੇ ਡਿੱਗਿਆ ਪੂਰਾ ਦਿਮਾਕਾ ਪਿਆ ਤੇ ਆਟੋ ਆ ਪਟਿਆ ਗਿਆ ਤੇ ਫੇਰ ਅਸੀਂ ਬਾਹਰ ਨਿਕਲੇ ਜਦੋਂ ਤੇ ਬਾਹਰ ਉਹਦੇ ਵਿੱਚੋਂ ਅੱਗ ਨਿਕਲੀ ਗਈ ਆ ਬਾਵਾ ਪੰਜ ਚਾਰ ਮਿੰਟ ਤੇ ਸਾਨੂੰ ਆਏ ਸੀਗਾ ਵੀ ਇਹ ਚੱਲੂਗਾ ਵੀ ਪੜਾਕੇ ਵੰਗੂ ਤੇ ਫੇਰ ਅਸੀਂ ਬੱਸ ਇੱਥੇ ਦੇਖੀ ਗਏ ਖੜੇ ਤੇ ਫੇਰ ਉਹ ਹਟ ਗਈ ਜਦੋਂ ਅੱਗ ਚ ਨਿਕਲਣੋ ਫੇਰ ਪੁਲਸ ਵਾਲਿਆਂ ਨੂੰ ਫੋਨ ਕਰਿਆ ਫੇਰ ਪੁਲਸ ਵਾਲੇ ਆਏ ਉਹ ਵੀ ਸਾਨੂੰ ਨੇੜੇ ਨਹੀਂ ਹੋਣਦੇ ਤੇ ਕਿਸੇ ਨੂੰ ਵੀ ਹੋਰ ਵੀ ਸਾਰੇ ਇਧਰੋਂ ਵੀ ਚਾਰ ਨੰਬਰ ਵਸਤੀ ਜੋ ਸਾਰੇ ਉਧਰੋਂ ਪੰਜ ਨੰਬਰ ਚੋਂ ਸਾਰੇ ਆ ਗਏ ਤੇ ਅਸੀਂ ਵੀ ਇੱਥੇ ਖੜੇ ਰਹੇ ਬਾਰ ਤੇ ਫੇਰ ਅਸੀਂ ਬਸ ਕੁਛ ਨਹੀਂ ਹੋਰ ਉਹ ਦੁਬਾਰੀ ਉਹ ਹਟ ਗਈ ਫੇਰ ਇਥੋਂ ਪੁਲਸ ਵਾਲਿਆਂ ਨੂੰ ਫੋਨ ਕਰਿਆ ਫੇਰ ਪੁਲਸ ਵਾਲੇ ਆਏ ਫੇਰ ਪੁਲਸ ਵਾਲਿਆਂ ਨੇ ਸਾਰਿਆਂ ਨੂੰ ਸਾਨੂੰ ਉੱਥੇ ਨੇੜੇ ਨਹੀਂ ਜਾਣ ਦਿੱਤੇ ਡਰ ਮਾਤਾ ਕਿੰਨਾ ਕਰ ਡਰ ਡਰ ਬਹੁਤ ਲੱਗਿਆ ਇਹਦਾ ਸਾਰੀ ਰਾਤ ਨੀਂਦ ਨਹੀਂ ਆਈ ਬੱਚੇ ਨਹੀਂ ਸੁੱਤੇਗੇ ਕੰਮੀ ਗਏ ਕੁੜੀ ਦਾ ਇੱਕ ਦਾ ਸਾਡੀ ਦਾ ਆਏ ਹੋਗਾ ਵੀ ਦਿਲ ਹੱਲੂਗਾ ਦਾ ਉਹਦਾ ਹੋਰ ਅਗਰ ਦਿਮਾਗੀ ਹੋਗਾ ਹੈ ਕਿ 9-10 ਸਾਲ ਉਹਨੇ ਸਾਨੂੰ ਸੌਣ ਨਹੀਂ ਦਿੱਤੇ ਸਾਰੀ ਰਾਤ ਤੇ ਆਪ ਨੂੰ ਵੀ ਨੀਂਦ ਆਈ ਆਪ ਵੀ ਬਸ ਐਂ ਬੈਠੇ ਰਹੇ ਲੱਗ ਗਿਆ ਵੀ ਇੱਧਰ ਗਾਰੀ ਲੱਗੀ ਗਿਆ ਇੱਧਰੋਂ ਧਮਾਕਾ ਹੋਊਗਾ ਮੁੜ ਕੇ ਫੇਰ ਜਦੋਂ ਸਾਰੀ ਬਸਤੀ ਆ ਗਈ ਇਕੱਠੀ ਹੋ ਗਈ ਤੇ ਪੁਲਿਸ ਵਾਲੇ ਆ ਗਏ ਤੇ ਫਿਰ ਪੁਲਿਸ ਵਾਲਿਆਂ ਨੇ ਸਾਰਿਆਂ ਨੂੰ ਪਰ੍ਹਾਂ ਕਰ ਦਿੱਤੇ ਤੇ ਫਿਰ ਦੁਬਾਰੇ ਉਹ ਕਹਿੰਦੇ ਵੀ ਸਾਡਾ ਪਹਿਰਾ ਇੱਥੇ ਪੁਲਿਸ ਵਾਲੇ ਆ ਦੇ ਮੇਰਾ ਨਾਮ ਪ੍ਰਕਾਸ਼ ਕੌਰ ਆ ਜੀ ਮੈਂ ਵੀਰਤਲਾ ਦੇ ਰਹਿਣ ਵਾਲੀਆਂ ਜੀ ਕੀ ਹੋਇਆ ਰਾਤ ਕੀ ਰਾਤ ਪੌਣੇ 11 ਵਜੇ ਤਾਂ ਤੋਂ ਇੱਕ ਫਲੈਟ ਆਈ ਪੂਰੇ ਜੋਰ ਦੇ ਧਮਾਕੇ ਹੋਏ ਦੋ ਤਿੰਨ ਦੋ ਤਿੰਨ ਤਮਾਕੇ ਹੋਏ ਸੀ ਉੱਟ ਕੇ ਬਾਹਰ ਆਏ ਜਦੋਂ ਤੇ ਸਾਡੇ ਘਰ ਦੇ ਬਿਲਕੁਲ ਕੋਲ ਆ ਕੇ ਜਦੋਂ ਗਿਰਿਆ ਸੀ ਸਾਨੂੰ ਬਹੁਤ ਡਰ ਲੱਗਿਆ ਸਾਡੇ ਬੱਚੇ ਵੀ ਬਹੁਤ ਡਰੇ ਸਾਰਾ ਮਕਾਨ ਹੱਲ ਲੱਗਿਆ ਸਾਡਾ ਸੀਰੇ ਸੀਸੇ ਹੱਲ ਗਏ ਅਸੀਂ ਸਾਰੇ ਬਾਹਰ ਆ ਗਏ ਸਾਰੇ ਕਲੇ ਮਹੱਲੇ ਦੇ ਸਾਰੇ ਹਾਂ ਜੀ ਹਾਂ ਦੇ ਹੱਥ ਖਤਰਾ ਸੀ ਹਾਂ ਜੀ ਹੁਣ ਵੀ ਸਾਨੂੰ ਬਹੁਤ ਡਰ ਲੱਗ ਰਿਹਾ ਹੈ ਹੁਣ ਵੀ ਖਲਾਫ ਸੀ ਉਸ ਟਾਈਮ ਵੀ ਲੱਗ ਰਿਹਾ ਸੀ ਬਹੁਤ ਪੈੜਾ ਹਮਾਰਾ ਹੋ ਗਿਆ ਸੀ ਬਹੁਤ ਡਰ ਲੱਗਿਆ ਬੱਚੋ ਬੱਚੀ ਸਾਡੇ ਸਾਰੇ ਕੰਮ ਰਹੇ ਸੀ ਬੱਚੋ ਬੱਤੀ ਛੋਟੇ ਛੋਟੇ ਬੱਚੇ ਸਾਰੇ ਡਰ ਡਰ ਕੇ ਬਾਹਰ ਭੱਜ ਗਏ ਘਰੋਂ ਤੋਂ ਕਿੰਨੀ ਕੀ ਦੂਰ ਦੀ ਹੈ ਘਰਾਂ ਤੋਂ ਬਿਲਕੁਲ ਨਹੀਂ ਠੀਕ ਹੈ ਜੀ 100 ਮੀਟਰ ਦੂਰ ਦੀ ਹੈ ਹਾਂ ਥੋੜੀ ਜਿਹੀ ਮਲਟੀ ਹਾਂ ਰਾਤ ਨੂੰ ਵੀ ਧਮਾਕਾ ਹੋਇਆ ਜਦੋਂ ਸਾਰੇ ਹਾਂਜੀ ਹਣ ਵੀਰਪਾਲ ਜੀ ਕਿਹੜਾ ਪਿੰਡ ਹੈ ਵੀਰਪਲਾ ਬਸਤੀ ਨੰਬਰ 4 ਜੀ ਕੀ ਗੱਲ ਹੋ ਯਾਰ ਰਾਤ ਇਹ ਜਦੋਂ ਬੰਬ ਜਦ ਅੱਦਿੱਕਿਆ ਜੀ ਸਾਰੇ ਡਰ ਕੇ ਜਵਾਕ ਵੀ ਡਰ ਕੇ ਸ਼ੀਸ਼ੇ ਸਾਰੇ ਹੱਲ ਗਏ ਸੀ ਏਕੇ ਦਾ ਮਲੇਟ ਵੀ ਚਲੀ ਗਈ ਸੀ ਸਾਰਾ ਕੁਝ ਬਹੁਤ ਡਰ ਸੀ ਸਾਰੇ ਨੂੰ ਦੱਸੀ ਬਹੁਤ ਬਹੁਤ ਵੱਡਾ ਮੌਕਾ ਸਾਰੇ ਬੱਚੇ ਡਰ ਗਿਆ ਜੇ ਵੀ ਕੰਬੀ ਆ ਰਹੇ ਹੈ ਬੱਚੇ ਲੱਗਦਾ ਵੀ ਫੌਜ ਦੇ ਤੋਂ ਵੱਡੀ ਕਹਾਣੀ ਆਪਿਆ ਜਿਹੜਾ ਇਹਨੂੰ ਉੱਤੇ ਇਹ ਖਤਰਾ ਕਰਦਾ ਹੈ ਜੇ ਜੇ ਇਹ ਆਪਣਾ ਹੇਰਾ ਟਿਕਾਣਾ ਬਹੁਤ ਵੱਡਾ ਹੈ ਹਾਂਜੀ ਬੱਚਾ ਦਾ ਸਾਰਾ ਆਪ ਦਾ ਸੀ ਆਪ ਹੀ ਨਹੀਂ ਕੁੱਤੇ ਜੀ ਕੰਬੀ ਆ ਰਹੇ ਹੈ ਸਾਰੀ ਰਾਤ ਦੇ ਸਾਰੀ ਰਾਤ ਹੀ ਬਹਿ ਕੇ ਗੱਡੀ ਹੈ ਠੀਕ ਹੈ ਕੋੜਾ ਦੇਖੋ ਕੋੜਾ ਹਾਂਜੀ ਕੀ ਨਾਮ ਹੈ ਤੁਹਾਡਾ ਅੰਗਰੇਜ਼ ਸਿੰਘ ਹੈ ਜੀ ਕਿਹੜੀ ਵਸਤੀ ਆਹ ਹੀ ਘਰ ਚਾਰ ਨੰਬਰ ਵਾਸੀ ਦਾ ਕੀ ਹੋਇਆ ਕੀ ਰਾਤ ਨੂੰ ਰਾਤ ਇਹ ਜਦੋਂ ਤਾਹਾਂ ਤੋਂ ਆਇਆਗਾ ਤੇ ਮੈਂ ਉਹ ਦੂਜੇ ਮੁੰਡਾ ਨਾਲ ਵੀ ਮੈਂ ਹੋਠ ਖੜ ਦਵਾ ਦਾਬ ਮਖਿਆ ਤੇ ਉੱਤੇ ਡਿੱਗੂਗਾ ਤੇ ਉਹ ਦਾਦਾ ਜੀ ਤੇ ਜੋ ਆਕਾ ਨੂੰ ਕਹਿੰਦਾ ਬਾਹਰ ਨਿਕਲੋ ਅੰਦਰ ਹੋਈ ਸਾਡੇ ਬਾਹਰ ਦਾ ਵੀ ਕੁੱਤੀ ਆ ਗਿਆ ਜਮ ਜਵਾਰੀ ਵਾਵਾ ਕੁਦਰਤੀ ਗਾਂ ਜਾਵੜਿਆ ਚਲੋ ਬਚ ਕੇ ਪਰਮਾਤਮਾ ਦੇ ਘਰ ਤੇ ਤੁਮ ਆਕਾ ਦਾ ਪੂਰਾ ਤਗੜਾ ਹੀ ਪਿਆ ਸੀ ਕੁਸ਼ੀਸ਼ੇਸ਼ ਵੀ ਹੱਲ ਗਈ ਕਾਕੀ ਕੋਈ ਕਿੰਨੀ ਆਏ ਤਾਂ ਹਿੱਲੇ ਆ ਜੀ ਖੁੱਲੇ ਆ ਬਾਹਰ ਅੱਛਾ ਉਸ ਤੋਂ ਬਾਅਦ ਕਿੰਨੇ ਕਿੰਨੇ ਮਜ਼ਾਇਲਾ ਨਿਕਲੇਗੇ ਤਿੰਨ ਕ ਗਈਆਂ ਜੀ ਰਾਹ ਨੂੰ ਪੀਜੀ ਆ ਨਾ ਤੈਨ ਇਹਦੇ ਸਣੇ ਸੀ ਦੋ ਗਾਂ ਟੱਪ ਗਿਆ ਇੱਕ ਏ ਆਏ ਨਹੀਂ ਪਤਾ ਵੀ ਗਾਂ ਕਿੱਥੇ ਜਾ ਕੇ ਡੇ ਡਰ ਹੁਣ ਕਿੰਨਾ ਕੁ ਲੱਗ ਰਿਹਾ ਮਾਹੌਲ ਤੇ ਡਰ ਤਾਂ ਹੇਗਾ ਹੀ ਆ 10 ਜਾਣੇ ਕਿਸੇ ਜਵਾਕ ਚੱਲੇ ਜਾਂ ਹੋਰ ਕਿਤਾ ਨਕਰਾਨ ਹੋ ਜੇ ਡਰਦਾ ਹੈ ਕਿ ਲੱਗਦਾ ਸਹੀ ਟਾਈਮ ਦੇ ਉੱਤੇ ਫਾਲਤਰੀ ਨਹੀਂ ਬੁੱਤਰ ਜਵਾਕ ਹਾਂ ਜਵਾ ਇਹ ਤਾਂ ਹਾਂ ਹੀ ਮਤਲਬ ਖਤਮ ਹੀ ਕਰਤੇ ਸੀ ਤਾਂ ਇਹ ਤਾਂ ਖੋਖਾ ਆ ਇਹ ਤਾਂ ਆਗ ਲਾਟਾ ਨਿਕਲੀਆਂ ਇਹ ਤਾਂ ਬਹੁਤ ਉੱਚੀਆਂ ਉੱਚੀਆਂ ਕਿਸ ਤਰ੍ਹਾਂ ਦੇਖਦੇ ਹੋ ਭਾਰਤੀ ਸੰਗਾਂ ਦੇ ਚੜੇ ਕੋਸਾ ਹੈ ਕਰ ਨਾ ਨਾ ਨਹੀਂ ਰਹੀ ਨਾ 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 ਨ